ਪੰਜਾਬ ਕਾਂਗਰਸ ਦੇ ਵਿੱਚ ਕਲੇਸ਼ ਰੁਕਣ ਦੀ ਬਜਾਏ ਲਗਾਤਾਰ ਵਧਦਾ ਜਾ ਰਿਹਾ, ਲਗਾਤਾਰ ਬਿਆਨਬਾਜ਼ੀ ਹੋ ਰਹੀ ਆ। ਖਾਸ ਤੌਰ ਤੇ ਸਭ ਤੋਂ ਵੱਧ ਜਿਹੜੀ ਬਿਆਨਬਾਜ਼ੀ ਕੀਤੀ ਜਾ ਰਹੀ ਆ, ਨਵਜੋਤ ਕੌਰ ਸਿੱਧੂ ਕਿਸ ਤਰੀਕੇ ਦੀ ਬਿਆਨਬਾਜ਼ੀ ਕਰ ਰਹੇ ਨੇ, ਟਵੀਟ ਕਰ ਰਹੇ ਨੇ। ਰਾਜਾ ਵੜਿੰਗ ਨੂੰ ਸਿੱਧਾ ਟਾਰਗੇਟ ਉਹਨਾਂ ਦੁਆਰਾ ਟਵੀਟਾਂ ਦੇ ਵਿੱਚ ਕੀਤਾ ਜਾ ਰਿਹਾ। ਕਾਂਗਰਸ ਇਸ ਵਕਤ ਸਿਆਸੀ ਘਮਸਾਨ ਦੇ ਵਿੱਚੋਂ ਲੰਘ ਰਹੀ ਆ, ਪਰ ਇਸ ਸਭ ਦੇ ਵਿਚਾਲੇ ਇੱਕ ਨਵਾਂ ਟਵੀਟ ਨਵਜੋਤ ਕੌਰ ਸਿੱਧੂ ਉਹਨਾਂ ਨੇ ਕਰ ਦਿੱਤਾ, ਜਿਸ ਦੇ ਵਿੱਚ ਸਿੱਧੇ ਤੌਰ ਤੇ ਰਾਜਾ ਵੜਿੰਗ ਦਾ ਨਾਮ ਲੈ ਕੇ ਮੁੜ ਤੋਂ ਟਾਰਗੇਟ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਤੁਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਲਗਾਤਾਰ ਖਿਲਾਫ ਕੰਮ ਕਰ ਰਹੇ ਹੋ, ਉਮੀਦਵਾਰਾਂ ਨੂੰ ਹਰਾਉਂਦੇ ਹੋ, ਉਹਨਾਂ ਨੂੰ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਮਜਬੂਰ ਕਰ ਰਹੇ ਹੋ ਤੇ ਅੰਮ੍ਰਿਤਸਰ ਦੇ ਸਾਰੇ 5 ਵਿਧਾਇਕ ਉਸ ਵਿਅਕਤੀ ਦੇ ਖਿਲਾਫ ਸੀ ਜਿਸ ਨੂੰ ਤੁਸੀਂ ਪ੍ਰਧਾਨ ਬਣਾਇਆ। 34 ਸੀਨੀਅਰਾਂ ਨੂੰ ਨਜ਼ਰਅੰਦਾਜ਼ ਕਰਕੇ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਗਿਆ। ਇਹ ਉਹੀ ਕੰਮ ਤੁਸੀਂ ਭ੍ਰਿਸ਼ਟ ਲੋਕਾਂ ਨਾਲ ਮਿਲੀ ਭੁਗਤ ਕਰਕੇ ਕੀਤਾ ਹੈ, ਚੰਗੇ ਲੋਕਾਂ ਨੂੰ ਕਾਂਗਰਸ ਛੱਡਣ ਲਈ ਮਜਬੂਰ ਕਰ ਰਹੇ ਹੋ। ਇਸ ਤਰੀਕੇ ਦੀ ਟਿੱਪਣੀ ਬਿਆਨਬਾਜ਼ੀ ਟਵੀਟ ਦੇ ਵਿੱਚ ਨਵਜੋਤ ਕੌਰ ਸਿੱਧੂ ਹੋਣਾਂ ਦੁਆਰਾ ਕੀਤੀ ਗਈ ਆ। ਉਸ ਵਕਤ ਇਹ ਟਿੱਪਣੀਆਂ ਕਰ ਰਹੇ ਨੇ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਬਤੌਰ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਤੇ ਉਹਨਾਂ ਨੇ ਨਵਜੋਤ ਕੌਰ ਸਿੱਧੂ ਨੂੰ ਜਿਹੜਾ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ। ਸਸਪੈਂਡ ਉਸ ਵਕਤ ਕੀਤਾ ਜਦੋਂ 500 ਕਰੋੜ ਦੇ ਅਟੈਚੀ ਵਾਲੇ ਬਿਆਨ ਦੇ ਉੱਪਰ ਮੁੱਖ ਮੰਤਰੀ ਦੀ ਦਾਅਵੇਦਾਰੀ ਜਾਂ ਫਿਰ ਮੁੱਖ ਮੰਤਰੀ ਸੀਟ ਕਿਸ ਤਰੀਕੇ ਦੀ ਮਿਲਦੀ ਆ, ਇਸ ਤਰੀਕੇ ਦਾ ਜਿਹੜਾ ਟਵੀਟ ਆ ਨਵਜੋਤ ਕੌਰ ਸਿੱਧੂ ਕਰਦੇ ਨੇ। ਤੇ ਉਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਜਿਸ ਤਰੀਕੇ ਹੀ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ ਜਾਂਦਾ, ਬੀਤੇ ਦਿਨ ਬਹੁਤ ਤਕੜਾ ਮੀਡੀਆ ਦੇ ਵਿੱਚ ਆ ਕੇ ਇੱਕ ਬਿਆਨਬਾਜ਼ੀ ਕਰਦੇ ਨੇ, ਰਾਜਾ ਵੜਿੰਗ ਦੇ ਉੱਪਰ ਸਿੱਧੀਆਂ ਟਿੱਪਣੀਆਂ ਕਰਦੇ ਨੇ ਤੇ ਅੱਜ ਮੁੜ ਤੋਂ ਟਵੀਟ ਕਰ ਦਿੱਤਾ, ਜਿਸ ਟਵੀਟ ਦੇ ਉੱਪਰ ਮੁੜ ਤੋਂ ਸਿਆਸੀ ਘਮਸਾਨ ਪੈ ਚੁੱਕਿਆ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਲਿਖਿਆ ਗਿਆ ਕਿ ਤੁਸੀਂ ਕਾਂਗਰਸ ਪਾਰਟੀ ਦੇ ਲਗਾਤਾਰ ਖਿਲਾਫ ਕੰਮ ਕਰ ਰਹੇ ਹੋ, ਉਮੀਦਵਾਰਾਂ ਨੂੰ ਹਰਾਉਂਦੇ ਹੋ। ਤੇ ਇਸ ਦੇ ਵਿੱਚ ਅਹਿਮ ਗੱਲ ਇਹ ਵੀ ਆ ਕਿ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਹੋ ਕੇ ਹਟੀ ਆ ਤਰਨਤਾਰਨ ਦੀ, ਉਸ ਦੇ ਵਿੱਚ ਕਾਂਗਰਸ ਪਾਰਟੀ ਹਾਰ ਕੇ ਹਟੀ ਆ ਲੁਧਿਆਣਾ ਵੈਸਟ ਦੀ। ਕੀ ਇਸ ਦੇ ਵਿੱਚ ਕਿਸ ਤਰੀਕੇ ਦੀ ਕਿਹੜੀ ਰਾਜਨੀਤੀ ਕਾਂਗਰਸ ਦੇ ਵਿੱਚ ਹੋਈ ਸੀ, ਇਸ ਗੱਲ ਨੂੰ ਲੈ ਕੇ ਤਾਂ ਸਿੱਧੇ ਨਵਜੋਤ ਕੌਰ ਸਿੱਧੂ ਨੇ ਜਿਹੜੇ ਸਵਾਲ ਖੜੇ ਕਰਦੇ ਨਜ਼ਰ ਆਏ ਨੇ। ਇਸ ਦੇ ਵਿੱਚ ਸੱਚਾਈ ਕੀ ਆ? ਹਾਲਾਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਦਾ ਜਿਹੜਾ ਆਪਣਾ ਪੱਖ ਰੱਖਣਗੇ, ਪਰ ਨਵਜੋਤ ਕੌਰ ਸਿੱਧੂ ਇਹ ਕਹਿੰਦੇ ਨੇ ਕਿ ਤੁਸੀਂ ਉਹਨਾਂ ਲੋਕਾਂ ਨੂੰ ਦੂਜੀਆਂ ਪਾਰਟੀਆਂ ਦੇ ਵਿੱਚ ਜਾਣ ਲਈ ਮਜਬੂਰ ਕਰ ਰਹੇ ਹੋ, ਉਮੀਦਵਾਰਾਂ ਨੂੰ ਹਰਾਉਂਦੇ ਹੋ। ਤੇ ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਸਾਰੇ 5 ਵਿਧਾਇਕ ਉਸ ਵਿਅਕਤੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਸੀ, ਜਿਸ ਨੂੰ ਤੁਸੀਂ 34 ਸੀਨੀਅਰਾਂ ਨੂੰ ਨਜ਼ਰਅੰਦਾਜ਼ ਕਰਕੇ ਜਿਹੜਾ ਪ੍ਰਧਾਨ ਬਣਾਇਆ ਤੇ ਇਸ ਵਕਤ ਉਹ ਚੰਗੇ ਲੋਕਾਂ ਨੂੰ ਕਾਂਗਰਸ ਛੱਡਣ ਦੇ ਲਈ ਮਜਬੂਰ ਵੀ ਕਰ ਰਹੇ ਨੇ। ਤੇ ਇਸ ਦੇ ਵਿਚਾਲੇ ਇੱਕ ਟਵੀਟ ਹੋਰ ਕੀਤਾ, ਜਿਸ ਦੇ ਵਿੱਚ ਲਿਖਿਆ ਗਿਆ ਕਿ ਤੁਹਾਨੂੰ ਆਪਣੇ ਹਲਕੇ ਦੇ ਵਿੱਚੋਂ 2 ਵਾਰ ਹਾਰ ਕਿਉਂ ਮਿਲੀ ਹੈ? ਸਵਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਿਹੜਾ ਨਵਜੋਤ ਕੌਰ ਸਿੱਧੂ ਹੋਣਾਂ ਨੇ ਅਗਲੇ ਟਵੀਟ ਦੇ ਵਿੱਚ ਕੀਤਾ। ਉਸ ਦੇ ਵਿੱਚ ਕਿਹਾ ਕਿ ਕਿਉਂਕਿ ਤੁਹਾਨੂੰ ਧਿਆਨ ਕਾਂਗਰਸ ਨੂੰ ਤਬਾਹ ਕਰਨ ਦੇ ਉੱਪਰ ਹੈ, ਵਿਰੋਧੀ ਪਾਰਟੀਆਂ ਦੇ ਨਾਲ ਮਿਲੀ ਭੁਗਤ ਕਰਕੇ ਕਾਂਗਰਸੀ ਉਮੀਦਵਾਰਾਂ ਨੂੰ ਹਰਾਓ। ਸਿੱਧੇ ਤੌਰ ਤੇ ਦੇਖੋ ਕਿ ਟਾਰਗੇਟ ਕੀਤਾ ਗਿਆ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ, ਜਿਸ ਦੇ ਵਿੱਚ ਲਿਖਿਆ ਗਿਆ ਕਿ ਤੁਹਾਡਾ ਧਿਆਨ ਕਾਂਗਰਸ ਨੂੰ ਤਬਾਹ ਕਰਨ ਤੇ ਆ, ਵਿਰੋਧੀ ਪਾਰਟੀਆਂ ਦੇ ਨਾਲ ਮਿਲੀ ਭੁਗਤ ਤੇ ਮਿਲੀ ਭੁਗਤ ਦੇ ਨਾਲ ਫਿਰ ਕਾਂਗਰਸੀ ਉਮੀਦਵਾਰਾਂ ਨੂੰ ਹਰਾ ਰਹੇ ਹੋ। ਕਾਂਗਰਸ ਹਮੇਸ਼ਾ ਤੁਹਾਡੇ ਵਰਗੇ ਲੋਕਾਂ ਦੇ ਵਿਰੁੱਧ ਲੜਨ ਦੇ ਲਈ ਇਕੱਠੀ ਰਹੇਗੀ। ਤੁਸੀਂ ਮੇਰੀ ਵੀਡੀਓ ਸੁਣਨ ਦੀ ਬਜਾਏ ਤੱਥਾਂ ਨੂੰ ਤਰੋੜ ਮਰੋੜ ਕੇ ਮੈਨੂੰ ਬੋਲਣ ਲਈ ਮਜਬੂਰ ਕਰਕੇ ਗਾਲਾਂ ਕੱਢੀਆਂ। ਤੁਸੀਂ ਸਪਸ਼ਟ ਕਰ ਸਕਦੇ ਸੀ ਕਿ ਮੈਂ ਸਪਸ਼ਟ ਤੌਰ ਤੇ ਕਿਹਾ ਸੀ ਕਿ ਕਾਂਗਰਸ ਨੇ ਮੇਰੇ ਤੋਂ ਪੈਸੇ ਨਹੀਂ ਮੰਗੇ, ਪਰ ਜਿਸ ਤਰੀਕੇ ਦੀ ਜਿਹੜੀ ਇਸ ਵਕਤ ਦੀ ਜਿਹੜੀ ਬਿਆਨਬਾਜ਼ੀ ਆ ਨਵਜੋਤ ਕੌਰ ਸਿੱਧੂ ਦੀ, ਇਸ ਦੇ ਨਾਲ ਇੰਜ ਲੱਗ ਰਿਹਾ ਕਿ ਕਾਂਗਰਸ ਦੇ ਵਿੱਚ ਜਿਹੜਾ ਸਿਆਸੀ ਘਮਸਾਨ ਜਿਹੜਾ ਚੱਲ ਰਿਹਾ, ਉਹ ਜਲਦੀ ਜਲਦੀ ਰੁਕਣ ਦਾ ਨਾਮ ਨਹੀਂ ਲਿਆਵੇਗਾ। ਤੇ ਇਸੇ ਦੇ ਨਾਲ ਇੱਕ ਗੱਲ ਇਹ ਵੀ ਲਿਖੀ ਆ ਉਹਨਾਂ ਨੇ, ਇਹ ਵੀ ਗੱਲ ਟਵੀਟ ਦੇ ਵਿੱਚ ਲਿਖਿਆ ਕਿ ਤੁਹਾਨੂੰ ਟਿਕਟਾਂ ਵੇਚਣ, ਫੈਂਸੀ ਕਾਰਾਂ ਜਾਂ ਫਿਰ ਜ਼ਮੀਨਾਂ ਜਾਂ ਫਿਰ ਸਾਬੇ ਖਰੀਦਣ ਲਈ ਗੁਜਰਾਤ ਤੋਂ ਬਾਹਰ ਕੱਢ ਦਿੱਤਾ ਗਿਆ ਸੀ ਇਸ ਤਰੀਕੇ ਦੇ ਨਾਲ। ਤੇ ਉਹਨਾਂ ਇਹ ਵੀ ਲਿਖਿਆ ਕਿ ਮੈਂ IT ਨੂੰ ਜਿਹੜਾ ਸਪਸ਼ਟੀਕਰਨ ਦੇ ਲਈ ਵੀ ਤਿਆਰ ਆ। ਇਸ ਤਰੀਕੇ ਦੀ ਜਿਹੜੀ ਬਿਆਨਬਾਜ਼ੀ ਆ ਨਵਜੋਤ ਕੌਰ ਸਿੱਧੂ ਨੇ ਇੱਕ ਟਵੀਟ ਕਰਕੇ ਕਰ ਦਿੱਤੀ ਹੈ। ਇਹ ਟਵੀਟ ਅੱਗੇ ਦੀ ਅੱਗੇ ਵਧਦੇ ਜਾ ਰਹੇ ਨੇ। ਅਗਲਾ ਟਵੀਟ ਕੁਝ ਸਮੇਂ ਬਾਅਦ ਨਵਜੋਤ ਕੌਰ ਸਿੱਧੂ ਕਰਦੇ ਨੇ, ਜਿਸ ਦੇ ਨਾਲ ਕਾਂਗਰਸ ਇਸ ਵਕਤ ਆਪਸੀ ਖਿੱਚੋਤਾਣ ਦੇ ਵਿੱਚ, ਆਪਸੀ ਘਮਾਸਾਨ ਦੇ ਵਿੱਚ ਉਲਝੀ ਹੋਈ ਆ। ਹਾਲਾਂਕਿ ਵਿਰੋਧੀ ਧਿਰਾਂ ਨੇ ਜਿਹੜੀ, ਭਾਵੇਂ ਆਮ ਆਦਮੀ ਪਾਰਟੀ ਹੋਵੇ, akali dal ਹੋਵੇ, ਬੀਜੇਪੀ ਹੋਵੇ, ਉਹ ਸਿੱਧੇ ਨਿਸ਼ਾਨੇ ਕਾਂਗਰਸ ਦੇ ਉੱਪਰ ਤਾਂ ਸਾਧ ਹੀ ਰਹੀ ਆ, ਪਰ ਜੋ ਅੰਦਰ ਖਾਤੇ ਚੱਲ ਰਿਹਾ ਉਹ ਕਾਂਗਰਸੀ, ਜਿਨ੍ਹਾਂ ਨੂੰ ਜਿਹੜਾ ਕਾਂਗਰਸ ਦੇ ਵੱਡੇ ਦਿੱਗਜ ਚਿਹਰੇ ਕਿਹਾ ਜਾਂਦਾ ਸੀ, ਜਦੋਂ ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ ਦੇ ਪਤਨੀ, ਵੱਡੇ ਸਿੱਧੂ ਪਰਿਵਾਰ ਦਾ ਕਾਂਗਰਸ ਦੇ ਵਿੱਚ ਰੋਲ ਆ। ਹਾਲਾਂਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ ਉਧਰਲੇ ਪਾਸੇ ਮੌਜੂਦਾ ਪ੍ਰਧਾਨ ਦੇ ਉੱਪਰ ਇਸ ਤਰੀਕੇ ਦੀਆਂ ਟਿੱਪਣੀਆਂ ਕਰਨੀਆਂ ਤੇ ਇਸ ਦੇ ਨਾਲ ਕਾਂਗਰਸ ਦੇ ਅੰਦਰੂਨੀ ਘਮਸਾਨ ਕਿਸ ਤਰੀਕੇ ਦਾ ਚੱਲਦਾ ਹੋਊਗਾ, ਬਹੁਤ ਕੁਝ ਦੇਖਣ ਯੋਗ ਆ। ਤੇ ਉਧਰਲੇ ਪਾਸੇ ਨਵਜੋਤ ਕੌਰ ਸਿੱਧੂ ਬਾਰ-ਬਾਰ ਮੀਡੀਆ ਦੇ ਵਿੱਚ ਇਹ ਵੀ ਕਹਿ ਚੁੱਕੇ ਨੇ ਕਿ ਮੇਰੀ ਹਾਈ ਕਮਾਂਡ ਦੇ ਨਾਲ ਗੱਲ ਆ, ਪੰਜਾਬ ਕਾਂਗਰਸ ਕਮੇਟੀ ਨਾਲ ਗੱਲ ਆ, 70% ਲੀਡਰ ਮੇਰੇ ਨਾਲ ਨੇ।